ਮਾਂ ਵੀ ਨਿਕਲ ਗਈ ਤੇ ਪੁੱਤ ਵੀ ਨਿਕਲ ਗਿਆ।
ਮਾਰੀ ਪਤਾ ਨਹੀਂ ਕੱਲ ਦੀ ਕਿ ਅੱਜ ਦੀ, ਬਰਫ਼ ਜੀ ਲੱਗੀ ਤੇ ਆਕੜੀ ਮਾਸਾ ਨਹੀਂ ਗਰਮੈਸ਼।
ਆਵੇ ਕੀ ਵਾ ਵੇ ਤੇ ਗਰੀਬ।
ਮੈਂ ਖਲੋਤੀ ਆ ਸਦਰ ਥਾਣੇ ਪੁੱਤ, ਮੈਂ ਵਿਚੋਲਣ ਹਾਂ, ਭੂਆ ਹਾਂ। ਮੈਂ ਨਹੀਂ ਇਹਨਾਂ ਦਾ ਪੁੱਤ ਘਰ ਵੇਖਿਆ, ਘਾਟ ਵੇਖਿਆ, ਸਿਰਫ ਨੌਕਰੀ ਨੂੰ ਮੈਂ ਰਿਸ਼ਤਾ ਲੈ ਆ ਕੇ ਭਤੀਜ ਦਾ ਕਰਾਤਾ ਏ। ਦੋ ਟਰਾਲੀਆਂ ਹੀ ਸਮਾਨ ਦਿੱਤੇ ਆ। ਤਰਨ ਤਾਰਨ ਕੁਆਟਰਾਂ 'ਚ ਵਿਆਹੀ ਗਈ ਮੇਰੀ ਭਤੀਜ, ਸਭ ਉੱਥੋਂ ਦੀ ਦੁਨੀਆ ਦੱਸੂ ਤੁਹਾਨੂੰ। ਤੇ ਬੋਲਟ ਵੀ ਦਿੱਤਾ ਵਾ ਤੇ ਰੋਜ਼ ਉਹਨੂੰ ਮੁੰਡਾ ਹੋਇਆ ਵਾ ਚੌਂ ਸਾਲੀ, ਬੜੀਆਂ ਗੱਲਾਂ ਕਰਦੇ ਰਹੇ ਆ। ਚੌਂ ਸਾਲੀ ਮੁੰਡਾ ਆਇਆ ਵਾ, ਫਿਰ ਉਹਨੂੰ ਮੁੰਡਾ ਹੋ ਕੇ ਘਰ ਆਈ, ਉਹਨਾਂ ਚੱਜ ਨਾਲ ਸਾਂਭੀ ਸੂਤੀ ਨਹੀਂ ਆ ਤੇ ਪਤਾ ਹੀ ਨਹੀਂ ਉਹਦੇ ਦਿਮਾਗ 'ਚ ਕਿਹੜੀ ਗੱਲ ਕਿਹੜੀ ਨਹੀਂ ਐ, ਸੋਚੀ ਵਿਚਾਰੀ ਪਈ ਰਹਿੰਦੀ। ਜੇ ਅਸੀਂ ਲੈਣ ਆਉਣੇ ਸੀ ਤਾਂ ਆਂਹਦੀ ਹੁੰਦੀ ਸੀ ਜਾਓ ਤੁਸੀਂ, ਤੁਹਾਡੇ ਲੜ ਪਓਗੇ ਤੁਸੀਂ, ਮੈਂ ਨਹੀਂ ਜਾਣਾ। ਗੱਡੀ ਆਂਦਾ ਹੀ ਹੁੰਦਾ ਸੀ ਬੋਲਟ ਵੀ ਲੈ ਜਾਓ, ਆਪਣੀ ਜਾਇ ਚੱਲਣੀ ਆ ਤੇ ਜਾਇਦਾਦ ਲੈ ਜਾ, ਮੈਂ ਘਰ ਵਾਲਾ ਮੈਂ ਨਹੀਂ ਤੈਨੂੰ ਰੱਖਣਾ, ਰਾਣਾ ਸੱਸ ਵੀ ਅਸੀਂ ਨਹੀਂ ਤੈਨੂੰ ਰੱਖਣਾ।
ਕੌਣ ਕਹਿੰਦਾ ਸੀ?
ਆਈ ਆ ਮੈਂ ਅੱਠ ਦਿਨ ਪਹਿਲਾਂ, ਪੰਦਰਾਂ ਦਿਨ ਅਸੀਂ ਮਾਂ ਨਨਾਣ ਭਰਜਾਈ ਅਸੀਂ ਲੈ ਕੇ ਚੱਲੇ ਆ ਤੇ ਸਾਨੂੰ ਆਂਦਾ ਵਾ ਇਹਨੂੰ ਸਮਾਨ ਵੀ ਆਪਣਾ ਨਾਲ ਖੜੋ।
ਆਨੰਦ ਅਸੀਂ ਜਹਾਜ਼ ਦੇਤਾ ਵਾ ਕਿ ਕਿ ਬੁਲਟ ਦੇਤਾ ਵਾ।
ਵੀ ਜੀ, ਕਿਹੜੇ ਕਿੰਨਾ ਡੈਥ ਹੋਈ ਹੈ, ਉਹ ਕੀ ਨਾਮ ਸੀ ਤੇ ਕਿੰਨੀ ਕੁ ਉਮਰ ਹੈ?
ਉਹਦਾ ਨਾਂ ਕਰ ਕਰਮਜੀਤ, ਤੀਹ ਕੁ ਸਾਲ ਦੀ ਸੀ।
ਕਿੰਨੀ ਕੁ, ਤੀਹ ਕੁ ਸਾਲ ਦੀ।
ਹਾਂ,
ਪਹਿਲਾਂ ਵੀ ਕੋਈ ਝਗੜਾ ਹੋਇਆ ਉਹਨਾਂ ਦਾ?
ਉਹਦਾ ਝਗੜਾ ਕੁੱਟਦੇ ਮਾਰਦੇ ਸੀ, ਕੁੱਟੇ ਤੋਂ ਅਸੀਂ ਆਏ ਆ, ਸਿਰ 'ਚ ਰੋਵੜੇ ਪਏ ਆ।
ਹੁੰਦਾ ਹੀ ਰਹਿੰਦਾ ਸੀ।
ਉਹਨਾਂ ਨੇ ਆਉਂਦਿਆਂ ਨੂੰ ਫੋਨ ਵੀ ਤੋੜ ਦਿੱਤਾ ਵੀ ਤੈਨੂੰ ਪੇਕਿਆਂ ਨਾਲ ਗੱਲ ਨਹੀਂ ਕਰਨ ਦੇਣੀ।
ਪੰਦਰਾਂ ਦਿਨ ਹੋ ਗਏ ਫੋਨ ਤੋੜੇ ਨੂੰ।
ਹੈਂ, ਪੰਦਰਾਂ ਦਿਨ ਹੋ ਗਏ ਆ।
ਤੁਹਾਨੂੰ ਕਿੱਦਾਂ ਪਤਾ ਲੱਗਿਆ?
ਅਸੀਂ ਆਏ ਸਾਂ।
ਸਾਨੂੰ ਸਾਨੂੰ ਉਹਨੇ ਮਾੜਾ ਜਿਹਾ ਚੋਰੀ ਫੋਨ ਸੱਸ ਦਾ ਫੜ ਕੇ ਤੇ ਫੇਰ ਉਹਨੇ ਫੋਨ ਕਰਕੇ ਦੱਸਿਆ। ਅਸੀਂ ਦੋਵੇਂ ਨਨਾਣ ਭਰਜਾਈ ਆ ਗਈਆਂ ਵਾ ਤੇ ਸਾਡੇ ਨਾਲ ਤੁਰ ਪਈ ਆ, ਚੱਲ ਗਈ ਆ।
ਮੈਂ ਤਰਲੇ ਕਰਦੀ ਰਹੀ ਵੀ ਦੇ ਦੇ ਫੋਨ।
ਫੇਰ ਜਾ ਕੇ ਪੁਤਲੀ ਘਰ ਸਾਨੂੰ ਆਂਦੀ ਮੰਮੀ ਮੈਨੂੰ ਛੱਡ ਜਾਓ, ਮੇਰਾ ਘਰ ਵਾਲਾ ਰੁੱਸਿਆ, ਉਹ ਬੋਲਿਆ ਨਹੀਂ ਆ ਤੇ ਕੁਛ ਸਾਡੇ ਘਰ ਚ ਲੜਾਈ ਜ਼ਿਆਦੀ ਨਾ ਵੱਜੇ। ਅਸੀਂ ਵਾਪਸ ਆਣ ਕੇ ਛੱਡ ਗਏ ਆ। ਸਾਨੂੰ ਨਹੀਂ ਪਤਾ ਮਗਰੋਂ ਫੇਰ ਕੀ ਕਰਦੇ ਰਹੇ ਕੀ ਨਹੀਂ ਕਰਦੇ ਰਹੇ। ਤੇ ਅੱਜ ਜਾ ਕੇ ਉਹਨਾਂ ਸਾਨੂੰ ਕਿਸੇ ਕੋ ਫੋਨ ਕਰਾਤਾ ਵੀ ਕੰਮੂ ਨੇ ਫਾਹ ਲੈ ਲਿਆ ਵਾ, ਆਪ ਘਰੋਂ ਚੱਲ ਗਏ ਆ।
ਆਪ ਹੀ ਕੀਤਾ, ਕਿਸੇ ਨੇ ਨੀ ਕੀਤਾ, ਨਰਾਣੇ ਨੇ ਆਪ ਹੀ
ਹੁਣ ਘਰ ਕੋਈ ਨਹੀਂ ਹੈਗਾ?
ਹਾਂ, ਘਰ ਕੋਈ ਨਹੀਂ, ਭੱਜ ਕੇ ਘਰੋਂ ਤੇ ਹੁਣ ਮਾਂ ਆ ਗਈ ਆ, ਬੂਹੇ ਮਾਰ ਗਏ ਆ।
ਕੀਤਾ।
ਹਾਂ, ਮੁੰਡਾ ਵੀ ਲਾਗੇ ਹੀ ਪਾ ਗਏ ਉਹਦੇ, ਰੋਂਦਾ ਕਲਾਂਦਾ।
ਕਿੰਨੇ ਸਾਲ ਦਾ ਬੱਚਾ?
ਚਾਰ ਸਾਲ ਦਾ ਨਹੀਂ, ਚੌ ਚੌ ਮਹੀਨਿਆਂ ਦਾ। ਹਾਂ, ਤੇ ਪੁਲਿਸ ਨੂੰ ਕੰਪਲੇਂਟ ਕੀਤੀ ਆ ਤੇ ਹੁਣ ਵੇਖੋ ਕੀ ਕਰਦੇ ਜੋ ਕੀ ਨਹੀਂ ਕਰਦੇ।
ਤੇ ਪੁਲਿਸ ਨੂੰ ਕੰਪਲੇਂਟ ਕੀਤੀ ਆਈ?
ਸਾਨੂੰ ਕੋਈ ਨਿਆਂ ਮਿਲਣਾ ਚਾਹੀਦਾ, ਸਾਨੂੰ ਇਨਸਾਫ ਚਾਹੀਦਾ। ਸਾਡੀ ਤਸਵੀਰ ਵਰਗੀ ਧੀ ਮਾਰ ਦਿੱਤੀ ਆ।
ਨੀ ਗੁਜਰੀ ਧੀ ਮੇਰੀ।
ਸਦਰ ਥਾਣੇ ਵਿੱਚ ਖੜ੍ਹੇ ਹਾਂ। ਸਾਡੀ ਭੈਣ ਨੂੰ ਫਾਹਾ ਦੇ ਕੇ ਮਾਰਿਆ ਗਿਆ। ਪੰਜਾਬ ਪੁਲਿਸ 'ਚ ਨੌਕਰੀ ਕਰਦਾ ਸੀ ਭਾਜੀ। ਮੈਂ ਭਰਾ ਵਾਂ ਉਹਦਾ ਕੁੜੀ ਦਾ, ਜਿਹਦੀ ਡੈਥ ਕੀਤੀ ਗਈ ਆ।
ਕਿੰਨੇ ਕਿੰਨੇ ਸਾਲ ਦੇ ਤੁਹਾਡੇ ਸਿਸਟਰ ਸੀਗੇ ਤੇ ਕਿੱਥੇ ਮੈਰਿਜ ਹੋਈ?
ਤੀਹ ਸਾਲ ਦੀ ਉਮਰ ਹੈ ਉਹਨਾਂ ਦੀ ਤੇ ਮੈਰਿਜ ਉਹਨਾਂ ਦੀ ਹੋਈ ਕੁਆਟਰਾਂ ਦੇ ਵਿੱਚ ਸਦਰ ਥਾਣੇ 'ਚ। ਹਾਂਜੀ, ਪੰਜਾਬ ਪੁਲਿਸ ਦੀ ਨੌਕਰੀ ਕਰਦੇ ਆ ਤੇ ਹੈਗੇ ਪਰ ਲੋਫਰ ਆ, ਨਸ਼ਾ ਪੱਤਾ ਵੇਚਦੇ ਆ, ਸਮੈਕ ਵੇਚਦੇ ਆ। ਤੇ ਜਿਹੜੀ ਸੱਸ ਆ ਨਾ, ਉਹਨੇ ਆਪਣਾ ਹਸਬੈਂਡ ਵੀ ਪਹਿਲਾਂ ਮਾਰਿਆ, ਇਸੇ ਕੰਮ 'ਚ ਹੀ ਮਾਰਿਆ ਉਹਨੇ ਫਾਹ ਦੇ ਕੇ ਹੀ।
ਪਹਿਲਾਂ ਵੀ ਕਦੀ ਅ, ਕੁੱਟਮਾਰ ਕਰਦੇ ਸੀਗੇ ਤੁਹਾਡੀ?
ਹਾਂਜੀ, ਬਹੁਤ ਚਿਰ ਤੋਂ, ਜਦੋਂ ਦਾ ਸ਼ਾਦੀ ਹੋਈ ਹੈ ਨਾ ਇਹਨਾਂ ਦੀ, ਉਦੋਂ ਦਾ ਕੰਮ ਇਦਾਂ ਹੀ ਚੱਲਦਾ ਆ ਰਿਹਾ ਇਹਨਾਂ ਦਾ, ਕੁੱਟ ਮਾਰਦਾ ਹੀ। ਤੇ ਅੱਠ ਦਿਨ ਹੋ ਗਏ ਫੋਨ ਤੋੜਤਾ ਇਹਦਾ ਖੋਹ ਕੇ, ਵੀ ਦੱਸ ਦੇਣਾ ਪੇਕੇ ਨਾ ਦੱਸੇ, ਆਪਣੇ ਘਰ ਨਾ ਦੱਸੇ, ਸਾਨੂੰ ਨਾ ਦੱਸੇ, ਇਸ ਕਰਕੇ ਫੋਨ ਤੋੜਤਾ। ਤੇ ਆਪਣੀ ਚੋਰੀ ਸੱਸ ਤੋਂ ਫੋਨ ਕਰਦੀ ਹੁੰਦੀ ਸੀ, ਸੱਸ ਵਾਲੇ ਫੋਨ ਤੋਂ ਸਾਨੂੰ, ਤੇ ਰਾਤੀ ਫੋਨ ਨਹੀਂ ਆਇਆ ਉਹਦਾ।
ਤੁਹਾਨੂੰ ਕਿੱਦਾਂ ਪਤਾ ਲੱਗ
ਕੱਲ੍ਹ ਦਾ ਉਹਨੇ ਗਲਾ ਘੁੱਟ ਕੇ ਮਾਰ ਕੇ ਤੇ ਸੁਬਾਹ ਨਾਲ ਲਟਕਾਤੀ ਆ ਤੇ ਗਿਆਰਾਂ ਵਜੇ ਮੈਨੂੰ ਫੋਨ ਆਇਆ ਅੱਜ ਕੰਮ ਤੇ, ਤੇ ਉਦੋਂ ਮੈਂ
ਹੂੰ ਤੁਹਾਨੂੰ ਕਿੱਦਾਂ ਕਿਹਦਾ ਫੋਨ ਆਇਆ ਸੀ?
ਹਸਬੈਂਡ ਦਾ ਉਹਨਾਂ ਦਾ।
ਕੀ ਕਹਿੰਦੇ?
ਕਹਿੰਦੇ ਮੈਂ ਡਿਊਟੀ ਗਿਆ ਚੰਡੀਗੜ੍ਹ ਤੇ ਮੰਮੀ ਲੁਧਿਆਣੇ ਗਈ ਆ ਤੇ ਕੰਮੂ ਕੱਲੀ ਘਰ ਆ। ਕੰਮੂ ਆ ਨਾ ਸਿਸਟਰ ਦਾ ਨਾਮ, ਕਹਿੰਦੇ ਕੰਮੂ ਕੱਲੀ ਘਰ ਆ ਤੇ ਜਾ ਜਲਦੀ।
ਹੂੰ
ਮੈਂ ਕਿਹਾ ਮੈਂ ਕੰਮ ਤੇ ਹੈਗਾ, ਮੈਂ ਮੰਮੀ ਉਹਨਾਂ ਨੂੰ ਘਰ ਫੋਨ ਕਰਦਾ ਵਾਂ। ਤੇ ਫਿਰ ਮੰਮੀ ਉਹਨਾਂ ਨੂੰ ਕਰਕੇ ਮੰਮੀ ਸਿੱਧਾ ਇੱਥੇ ਆ ਗਿਆ ਤੇ ਆਉਂਦਿਆਂ ਨੂੰ ਉਹਨਾਂ ਪੁਲਿਸ ਪਹਿਲਾਂ ਹੀ ਸੱਦੀ ਆ।
ਹੂੰ
ਚੋਰ ਆ ਨਾ, ਉਹਨਾਂ ਪਹਿਲਾਂ ਹੀ ਪੁਲਿਸ ਨੂੰ ਦੱਸਤਾ ਵਾ। ਤੇ ਪੁਲਿਸ ਘਰ ਕੋਈ ਨਹੀਂ ਹੈਗਾ, ਵੱਡਾ ਮੁੰਡਾ ਸੀ ਉਹਨਾਂ ਦਾ, ਪ੍ਰਾਹੁਣੇ ਦਾ, ਜੇਠ ਉਹਨਾਂ ਦਾ, ਸਿਸਟਰ ਦਾ।
ਹੁਣ ਘਰ ਕੋਈ ਨਹੀਂ ਹੈਗਾ ਸੀਗਾ ਕਿਦੋਂ?
ਨਸ਼ੇ ਪੱਤੇ ਵੇਚਦਾ ਸੀ ਨਾ ਉਹ, ਤੇ ਉਹਨੂੰ ਰਹਿਣ ਤਾ ਸੀ ਘਰ।
ਤੁਹਾਨੂੰ ਕੀ ਲੱਗਦਾ ਕੀ ਹੈ ਜੀ?
ਹਾਂਜੀ,
ਕੀ ਲੱਗਦਾ ਕਿ ਤੁਹਾਨੂੰ ਤੁਹਾਡੀ ਸਿਸਟਰ ਨਾਲ ਕੀ ਹੋਇਆ?
ਉਹਨਾਂ ਗਲਾ ਘੁੱਟ ਕੇ ਮਾਰ ਕੇ ਤੇ ਲਟਕਾ ਦਿੱਤਾ ਉਹਨੂੰ। ਜਿਹੜਾ ਲਟਕਾਇਆ ਉਹਦੇ ਗੋਡੇ ਦੇ ਥੱਲੇ ਲੱਗੇ ਪਏ ਸੀ ਬੈੱਡ ਦੇ ਨਾਲ। ਛੱਤ ਤੇ ਇੰਨੀ ਉੱਪਰ ਹੈ, ਸਿਰਫ ਛੇ ਫੁੱਟ, ਛੇ ਫੁੱਟ ਤੋਂ ਕਿੱਥੇ ਆ ਜਾਏਗਾ ਫਾਹ ਛੱਤ ਤੇ।
ਤੇ ਘਰ ਉ- ਉਦੋਂ ਕੋਈ ਨਹੀਂ ਸੀ ਕਿ ਕਦੋਂ?
ਘਰ ਹੈਗਾ ਸੀ ਲਾਗੇ ਬੰਨੇ ਸੀ ਇੱਥੇ ਉਹਨਾਂ ਦਾ, ਆਂਦੇ ਲਾਗੇ ਬੰਨੇ ਹੀ ਆ, ਦੂਜਾ ਮੁੰਡਾ ਚੱਲ ਚੱਲਿਆ ਵਾ ਭਾਜੀ ਦਾ ਭਰਾ ਸੀ ਜੀ।
ਕੌਣ ਸੀਗਾ ਘਰ? ਹੁਣ ਮੰਗ ਕੀ ਕਰਦੇ ਪ੍ਰਸ਼ਾਸਨ?
ਹਾਂਜੀ,
ਮੰਗ ਕੀ ਕਰਦੇ ਪ੍ਰਸ਼ਾਸਨ?
ਮੰਗ ਇਹੋ ਹੀ ਉਹਨਾਂ ਤੇ ਕੇਸ ਕੀਤਾ ਵਾ ਕਿ ਸਜ਼ਾ ਹੋਵੇ ਉਹਨਾਂ ਨੂੰ।
ਠੀਕ।
ਹਾਂਜੀ।
ਕੀ ਕਹਿਣਾ ਚਾਹੁੰਦੇ ਇਹਦੇ ਬਾਰੇ? ਮੁਲਾਜ਼ਮ ਦੀ ਪਤਨੀ ਸੀ ਜਿਹਨੇ ਸੁਸਾਈਡ ਕੀਤਾ।
ਹਾਂ, ਇੱਕ ਇਨਸੀਡੈਂਟ ਸਾਡੇ ਰਿਪੋਰਟ ਹੋਇਆ ਜਿਹਦੇ ਵਿੱਚ ਉਹਨਾਂ ਨੇ ਸੁਸਾਈਡ ਕੀਤਾ ਬਾਈ ਹੈਂਗਿੰਗ। ਉਹਦੀ ਜਿਹੜੀ ਤਫਤੀਸ਼ ਅਸੀਂ ਕਰ ਰਹੇ ਹਾਂ ਔਰ ਜਿੱਦਾਂ ਉਹਦਾ ਫਿਰ ਅੱਗੇ ਆਏਗਾ, ਉਸ ਤਰੀਕੇ ਨਾਲ ਜੋ ਬਿਆਨ ਕਰਨਗੇ, ਉਸ ਹਿਸਾਬ ਨਾਲ ਉਹਨਾਂ ਦੀ ਕਾਰਵਾਈ।
ਉਹਨੇ ਦੱਸਿਆ ਰਿਹਾ ਕਿ ਉਸਦਾ ਜਿਹੜਾ ਪਤੀ ਉਹ ਸਿਵਲ ਚੰਡੀਗੜ੍ਹ ਡਿਊਟੀ ਕਰਦਾ ਸੀ ਪੁਲਿਸ ਦੇ ਵਿੱਚ।
ਹਾਂਜੀ, ਉਹ ਮੁਲਾਜ਼ਮ ਹੈਗਾ, ਤਾਂ ਹੀ ਉਹ ਸਰਕਾਰੀ ਕੁਆਟਰਸ ਜਿਹੜੇ ਛੇ ਨੰਬਰ ਸਦਰ ਪੁਲਿਸ ਸਟੇਸ਼ਨ ਦੇ ਜਿਹੜੇ ਕੁਆਟਰਸ ਨੇ, ਉਹਦੇ ਵਿੱਚ ਰਹਿ ਰਹੇ ਆ।
ਜੀ, thank you.